ਇਹਨਾਂ ਪੈਸਿਆਂ 'ਚ ਹੀ ਹਜ਼ਾਰ ਰੁਪਏ 'ਚ ਜਨਰਲ ਵਰਗ ਨੂੰ ਕਨੈਕਸ਼ਨ ਦਿੱਤਾ ਜਾਊਗਾ, ਅੱਠ ਸੌ 'ਚ ਐਸਸੀ ਵਰਗ ਨੂੰ ਕਨੈਕਸ਼ਨ ਦਿੱਤਾ ਜਾਊਗਾ।
ਕੋਈ ਇਹ ਗੱਲਾਂ ਵਧੀਆ ਨਹੀਂ ਹੈਗੀਆਂ। ਜੇ ਆਪਾਂ ਕਿਸੇ ਨੂੰ ਕਹੀਏ ਵੀ ਹਜ਼ਾਰ ਰੁਪਏ ਦਾ ਤੂੰ ਮੈਨੂੰ ਦੇ, ਮੈਂ ਇਸ ਤੋਂ ਨਮਾਈ ਨਾ, ਅਗਲਾ ਕਹੂਗਾ ਮੈਂ ਤਾਂ ਦਿੰਦਾ ਨਹੀਂ।
ਹਾਂਜੀ ਹਾਂ, ਉਹ ਕੁਝ ਟਾਈਮ ਤਾਂ ਆਪਾਂ ਫ੍ਰੀ ਰੱਖਾਂਗੇ ਨਾ, ਉਸ ਤੋਂ ਬਾਅਦ ਜਦੋਂ ਆਪਾਂ ਨੇ ਮੁਲਾਜ਼ਮ ਰੱਖ ਲਏ, ਉਹਨਾਂ ਦੀ ਤਨਖਾਹ ਦਾ ਹਿਸਾਬ ਲਾ ਕੇ ਆਪਣਾ ਪਿੰਡ ਦਾ ਕੀ ਖਰਚਾ ਆਉਂਦਾ ਹੈ, ਉਹਨੂੰ ਸਾਰੀ ਆਪਣੇ ਕਨੈਕਸ਼ਨਾਂ ਤੇ ਵੰਡ ਕੇ।
ਪਿੰਡ 'ਚ ਪੀਣ ਵਾਲਾ ਪਾਣੀ ਲਓ, ਮੈਂ ਇਸ ਵੀ ਨਮਾਊ, ਅਗਲਾ ਸਾਰਾ ਕੁਝ ਨਮਾਊ, ਕੱਟਾ ਬੱਚਾ ਨਮਾਊਗਾ।
ਅੱਜ ਕੱਲ੍ਹ ਸੋਸ਼ਲ ਮੀਡੀਆ ਜ਼ਮਾਨਾ ਹੈਗਾ, ਵੀਡੀਓ ਬਣਾ ਕੇ ਸਰਪੰਚ ਨੂੰ ਦਿਖਾਈ ਜਾਵੇ ਵੀ ਪਾਣੀ ਦਾ ਦੁਰਉਪਯੋਗ ਕਰ ਰਿਹਾ ਹੈਗਾ, ਉਹਨੂੰ ਇੱਕ ਦੋ ਵਾਰ ਸਮਝਾਇਆ ਜਾਵੇ, ਨਹੀਂ ਸਮਝਦਾ ਤਾਂ ਕਨੈਕਸ਼ਨ ਕੱਟਿਆ ਜਾਵੇ।
ਜਿੰਨਾ ਛੇਤੀ ਆਪਾਂ ਵਾਟਰ ਬਾਕਸ ਨੂੰ ਨੇਪਰੇ ਚਾੜੀਏ, ਉਦੋਂ ਬਾਅਦ ਅਸੀਂ ਕਿਸੇ ਹੋਰ ਵੱਡੇ ਕੰਮ ਨੂੰ ਹੱਥ ਪਾਈਏ। ਪੰਚਾਇਤ
ਹੋਰ ਪਾਣੀ ਦਾ ਕਰਨਾ ਕੀ ਹੈਗਾ, ਉਹਨੇ ਆਪ ਵੀ ਨਹਾਊ। ਜਦੋਂ ਮੈਂ ਖੇਤੋਂ ਲਿਬੜ ਕੇ ਆਉਂਗਾ ਮੈਂ ਨਹਾਊਂਗਾ, ਜਿਹੜੀ ਮੇਰੇ ਤੇ ਮਿੱਟੀ
ਲੱਗੀ ਖੇਤਾਂ 'ਚ ਉਹੀ ਛੱਡੀ ਜਾਂਦੇ ਆ ਪਾਣੀ। ਹੁਣ ਅੱਜ ਲੋੜ ਦੇ ਅੱਜ ਹੀ ਪਾਣੀ ਭਰ ਰਹੇ ਆ। ਹਾਂ, ਖੇਤਾਂ 'ਚ ਛੱਡਦੇ।
ਉਹ ਪਹਿਲਾਂ ਵਾਟਰ ਬਾਕਸ ਲੱਗ ਜਾਣ ਤੋਂ ਲੋਕਾਂ ਨੂੰ ਗੱਲਾਂ ਦਾ ਕੋਈ ਫਾਇਦਾ ਨਹੀਂ ਹੁੰਦਾ। ਜੇ ਤੁਸੀਂ ਫਾਰਮ
ਹਾਂਜੀ ਬਾਈ ਜੀ। ਹਾਂਜੀ ਵੀਰ ਜੀ, ਕੀ ਕਹੋਗੇ ਜੀ, ਮਤਲਬ ਬਿੱਲ ਚਾਲੂ ਹੋ ਗਏ ਤਾਂ ਬਿੱਲ ਭਰੋਗੇ ਲੋਕ?
ਹਾਂਜੀ ਹਾਂ, ਭਰਨਾ ਚਾਹੀਦਾ ਜੀ, ਵਧੀਆ ਕੰਮ ਹੈਗਾ, ਪੰਚਾਇਤ ਨੇ ਵਧੀਆ ਕੰਮ ਕੀਤਾ।
ਮਤਲਬ ਬਿੱਲ ਕੱਲ੍ਹ ਨੂੰ ਲੱਗਣ ਤੋਂ ਬਾਅਦ
ਉਹਨਾਂ ਦੇ ਕਨੈਕਸ਼ਨ ਕੱਟੇ ਜਾਣ, ਉਹਨਾਂ ਨੂੰ ਮੁੜ ਕੇ ਕਨੈਕਸ਼ਨ ਵੀ ਨਾ ਮਿਲੇ ਜਿਹੜਾ ਬੰਦਾ ਗੰਦ ਪਾਉਂਦਾ।
ਠੀਕ ਹੈ। ਹਾਂਜੀ ਬਾਈ ਜੀ।
ਹਾਂਜੀ ਵੀਰੇ, ਬਹੁਤ ਵਧੀਆ ਹੈਗਾ, ਜਿਹੜੇ ਕਨੈਕਸ਼ਨ ਲੱਗ ਰਹੇ ਨੇਗੇ।
ਠੀਕ ਹੈ।
ਬਹੁਤ ਵਧੀਆ, ਹਾਂ, ਬਿੱਲ ਦਵਾਂਗੇ ਜੀ।
ਠੀਕ ਹੈ।
ਹਾਂਜੀ ਹਾਂਜੀ।
ਮਤਲਬ ਜਿਹੜੇ ਨਹੀਂ ਦੇਣਗੇ ਉਹਨਾਂ ਵਾਸਤੇ ਕੀ ਮਤਲਬ ਹੋਣਾ ਚਾਹੀਦਾ?
ਬਹੁਤ ਪੰਚਾਇਤ ਨੂੰ ਮੰਗੇ ਉਹਨਾਂ ਕਾਰਵਾਈ ਕਰਨੀ ਚਾਹੀਦੀ ਜੀ। ਹਾਂ ਜੀ, ਬਾਕੀ ਜਿਹੜੇ ਪਾਣੀ ਦੀ ਗੱਲ ਚੱਲੀ ਜਾਂਦੀ, ਦੁਰਉਪਯੋਗ ਕੋਈ ਕਰੂਗਾ। ਅੱਜ ਕੱਲ੍ਹ ਸੋਸ਼ਲ ਮੀਡੀਆ ਜ਼ਮਾਨਾ ਹੈਗਾ, ਵੀਡੀਓ ਬਣਾ ਕੇ ਸਰਪੰਚ ਨੂੰ ਦਿਖਾਈ ਜਾਵੇ ਵੀ ਪਾਣੀ ਦਾ ਦੁਰਉਪਯੋਗ ਕਰ ਰਿਹਾ ਹੈਗਾ, ਉਹਨੂੰ ਇੱਕ ਦੋ ਵਾਰ ਸਮਝਾਇਆ ਜਾਵੇ, ਨਹੀਂ ਸਮਝਦਾ ਤਾਂ ਕਨੈਕਸ਼ਨ ਕੱਟਿਆ ਜਾਵੇ।
ਠੀਕ ਹੈ। ਹਾਂਜੀ ਬਾਈ ਜੀ।
ਬਾਈ ਜੀ, ਬਹੁਤ ਵਧੀਆ ਕੰਮ ਆ, ਗਰੀਬ ਗੁਰਬਿਆਂ ਨੂੰ ਪਾਣੀ ਮਿਲੂਗਾ, ਬਾਕੀ ਬਿੱਲ ਵੀ ਭਰਨ ਦਾ ਹੱਕ ਆ ਲੋਕਾਂ ਦਾ ਜਦੋਂ ਪਾਣੀ ਮਿਲੂ। ਬਹੁਤ ਵਧੀਆ।
ਠੀਕ ਹੈ।
ਬਹੁਤ ਵਧੀਆ ਜੀ, ਇਹ ਆਪਣਾ ਜਿਹੜਾ ਇਹਨਾਂ ਨੇ ਚੱਕ- ਕਦਮ ਚੱਕਿਆ, ਇਹ ਇਹ ਸਾਰੇ ਪਿੰਡ ਦੀ ਬਹੁਤ ਸਿਹਤ ਵਾਸਤੇ, ਸਾਰੀਆਂ ਉਸ ਵਾਸਤੇ ਬਹੁਤ ਵਧੀਆ ਸਹੂਲਤ ਹੈ।
ਕੀ ਲੱਗਦਾ ਲੋਕ ਬਿੱਲ ਭਰਨਗੇ ਬਾਅਦ 'ਚ?
ਭਰਨਗੇ ਜੀ, ਭਰਨਗੇ, ਖੁਸ਼ ਹੋ ਕੇ ਭਰਨਗੇ, ਜੇ ਨਹੀਂ ਭਰੂਗਾ ਤਾਂ ਕਨੈਕਸ਼ਨ ਕੱਟਿਆ ਜਾਊ।
ਹਾਂਜੀ ਬਾਈ ਜੀ।
ਭਰਨਗੇ ਜੀ, ਵਧੀਆ ਗੱਲ ਆ। ਪਿੰਡ ਦੇ ਵਿੱਚ ਦੋ ਵਾਟਰ ਬਾਕਸ ਲੱਗ ਰਹੇ ਨੇਗੇ, ਜਿਹੜਾ ਕਿ ਪਾਣੀ ਬਿਨਾਂ ਆਪਾਂ ਨੂੰ ਇੱਕ ਮਿੰਟ ਨਹੀਂ ਸਰਦਾ, ਪਾਣੀ ਦੀ ਲੋੜ ਆ ਜੀ। ਆਉਣ ਵਾਲੇ ਸਮੇਂ 'ਚ ਜਿਹੜਾ ਸਾਡਾ ਤਿੰਨ ਚਾਰ ਸੌ ਫੁੱਟ ਵਾਲਾ ਪਾਣੀ ਆ, ਉਹ ਦੱਸਦੀ ਆ ਪੰਚਾਇਤ ਵੀ ਵੀ ਸੈਂਪਲ ਫੇਲ ਹੋ ਗਿਆ ਨਾ, ਪਾਣੀ ਖਰਾਬ ਹੋ ਰਿਹਾ ਹੈਗਾ। ਤੇ ਜਦੋਂ ਪਿੰਡ ਦੇ ਵਿੱਚ ਚਾਲੀ ਪੰਤਾਲੀ ਕਿਲੋਮੀਟਰ ਪਾਈਪਲਾਈਨ ਵਿਛੂਗੀ, ਉਹਦੇ ਵਿੱਚ ਇੱਕ ਸਰਪੰਚ ਸਾਹਿਬ ਬੇਨਤੀ ਦੱਸਣੀ ਭੁੱਲ ਗਏ ਵੀ ਜਿਹੜੀਆਂ ਵੀ ਗਲੀਆਂ ਪੱਟੀਆਂ ਜਾਣਗੀਆਂ, ਉਹ ਗਲੀਆਂ ਉਹਨਾਂ ਨੇ ਆ ਉਸੇ ਤਰ੍ਹਾਂ ਹੀ ਦੁਬਾਰਾ ਬਣਾਈਆਂ ਜਾਣਗੀਆਂ, ਉਹਨਾਂ ਵਾਸਤੇ ਕੋਈ ਅਲੱਗ ਖਰਚਾ ਨਹੀਂ ਹੋਊਗਾ, ਉਹ ਪੰਚਾਇਤ ਆਪੇ ਹੀ ਬਣਵਾ ਕੇ ਦੇਊਗੀ, ਚਾਹੇ ਉਹ ਵਾਟਰ ਬਾਕਸ ਮਹਿਕਮਾ ਬਣਵਾਵੇ। ਤੇ ਇਸ ਦੇ ਵਿੱਚ ਅਸੀਂ ਐਂ ਕਹਿੰਦੇ ਵੀ ਸਾਰੇ ਹੀ ਪਿੰਡ ਨੂੰ ਵੀ ਪੈਸੇ ਭਰ ਕੇ ਵੱਧ ਤੋਂ ਵੱਧ ਹੰਬਲਾ ਮਾਰ ਕੇ ਆਪਾਂ ਛੇਤੀ ਤੋਂ ਛੇਤੀ ਕੰਮ ਕਰਵਾਈਏ, ਔਰ ਪਿੰਡ ਦੇ ਵਿੱਚ ਪਿੰਡ ਦੀ ਨੁਹਾਰ ਵੀ ਬਦਲੂ, ਸਾਫ਼ ਪਾਣੀ ਆਊਗਾ, ਕੈਂਸਰ ਵਰਗੀਆਂ ਬਿਮਾਰੀਆਂ ਤੋਂ ਛੁਟਕਾਰਾ ਪਊਗਾ ਜੀ। ਤੇ ਸਾਰੀ ਪੰਚਾਇਤ ਦਾ ਹਰਪਾਲ ਸਿੰਘ ਚੀਮਾ ਜੀ ਦਾ ਧੰਨਵਾਦ ਹੈਗਾ ਪੈਸੇ ਦੇਣ ਵਾਸਤੇ।
ਹਾਂਜੀ ਬਾਈ ਜੀ, ਚੱਲੂਗਾ ਕੰਮ?
ਹਾਂਜੀ, ਚੱਲਣਾ ਚਾਹੀਦਾ ਜੀ, ਵਧੀਆ ਪੰਚਾਇਤ ਦਾ ਕਦਮ ਆ ਜੀ।
ਹਾਂ, ਕੀ ਲੱਗਦਾ ਵੀ ਲੋਕ ਪੈਸੇ ਭਰਨਗੇ?
ਭਰਨਗੇ ਜੀ ਪੈਸੇ, ਹਜ਼ਾਰ ਹਜ਼ਾਰ ਰੁਪਈਏ, ਹਜ਼ਾਰ ਹਜ਼ਾਰ ਰੁਪਈਏ ਨਾਲ ਜ਼ਿਮੀਦਾਰ ਨੂੰ ਕੋਈ ਫਰਕ ਨਹੀਂ ਪੈਂਦਾ, ਗਰੀਬ ਬੰਦੇ ਨੂੰ ਸਹੂਲਤ ਮਿਲਦੀ ਹੈ ਜੀ। ਬਹੁਤ ਵਧੀਆ ਕਦਮ ਆ ਜੀ ਪੰਚਾਇਤ ਦਾ।
ਦੇ ਵਿੱਚ ਜੇ ਪੰਚਾਇਤ ਦੇ ਸਿਸਟਮ ਚਲਾਏ ਜਾ ਰਹੇ ਨੇ, ਉਹ ਮਤਲਬ ਕਾਮਯਾਬ ਬਹੁਤ ਘੱਟ ਹੋਏ ਨੇ, ਉਹਦੇ ਬਾਰੇ?
ਹਾਂਜੀ, ਇਹ ਤਾਂ ਲੋਕਾਂ ਨੂੰ ਸਾਥ ਦੇਣਾ ਪਊਗਾ ਜੀ, ਜਨਤਾ ਨੂੰ, ਪੰਚਾਇਤ ਦਾ ਵੀ, ਸਰਕਾਰ ਸਰਕਾਰ ਦਾ ਵੀ ਕਹਿਣਾ, ਫੇਰ ਇਹ ਕੰਮ ਚੱਲਣਗੇ।
ਠੀਕ ਹੈ। ਹਾਂਜੀ ਬਾਈ ਜੀ।
ਠੀਕ ਹੈ ਜੀ।
ਕੀ ਕਹੋਗੇ ਮਤਲਬ ਵੀ ਇਹ ਸਿਸਟਮ ਜਿਹੜਾ ਪੰਚਾਇਤ ਵੱਲੋਂ ਚਲਾਇਆ ਜਾ ਰਿਹਾ ਹੈਗਾ ਵੀ ਜਾਂ ਸਰਕਾਰ ਦੁਆਰਾ ਉਪਰਾਲਾ ਉਪਰਾਲਾ ਕੀਤਾ ਜਾ ਰਿਹਾ ਹੈ ਵੀ ਇਸ ਤਰ੍ਹਾਂ ਵਾਟਰ ਵਰਕਸ ਲਾ ਕੇ ਲੋਕਾਂ ਨੂੰ ਸਹੂਲਤ ਦਿੱਤੀ ਜਾ ਰਹੀ ਹੈ, ਕੀ ਲੱਗਦਾ ਵੀ ਆਉਣ ਵਾਲੇ ਸਮੇਂ 'ਚ ਇਹ ਕਾਮਯਾਬ ਹੋਊਗਾ ਜਿਹੜਾ ਪੰਚਾਇਤ ਦੁਆਰਾ ਚਲਾਇਆ?
ਦੇਖੋ, ਆਪਾਂ ਤਾਂ ਪੂਰਾ ਸਹਿਯੋਗ ਦੇਵਾਂਗੇ ਜੀ। ਦੇਖੋ, ਇਹ ਤਾਂ ਸਮਾਂ ਦੱਸੂਗਾ, ਪਰ ਕਦਮ ਹੈ ਜਿਹੜਾ ਪੰਚਾਇਤ ਦਾ ਇਹ ਵਧੀਆ ਵੀ ਚੱਲ ਜੇ ਚੰਗਾ ਪਾਣੀ ਮਿਲ ਜੇ ਲੋਕਾਂ ਨੂੰ। ਜਿਵੇਂ ਹੁਣ ਜਿਹੜੇ ਬੋਰ ਆਪਾਂ ਨੇ ਪਹਿਲਾਂ ਪੰਚਾਇਤੀ ਲਾਏ ਨੇ ਗਲੀਆਂ 'ਚ, ਉਹ ਦੋ ਦੋ ਸੌ ਫੁੱਟ ਵਾਲੇ ਨੇ, ਵਿੱਚੇ ਨਾਲੀਆਂ ਦਾ ਪਾਣੀ ਪੈਂਦਾ ਉਹਨਾਂ ਦੇ, ਨਾ ਹੀ ਉਹ ਕਾਮਯਾਬ ਹੋਏ ਨੇ। ਜੇ ਲੱਗ ਜੇ ਪਾਣੀ ਮਿਲ ਜੇ ਲੋਕਾਂ ਨੂੰ ਪੀਣ ਵਾਲਾ ਸਾਫ਼ ਸੁਥਰਾ, ਤਾਂ ਆਪਾਂ ਉਹਦੇ ਹੱਕ 'ਚ।
ਠੀਕ ਹੈ ਜੀ। ਬਾਈ ਜੀ, ਕੀ ਕਹੋਗੇ, ਪੰਚਾਇਤ ਦੁਆਰਾ ਉਪਰਾਲਾ ਕੀਤਾ ਜਾ ਰਿਹਾ ਹੈਗਾ, ਵਾਟਰ ਬਾਕਸ ਲਿਆਂਦਾ ਜਾ ਰਿਹਾ?
ਬਹੁਤ ਵਧੀਆ ਉਪਰਾਲਾ ਜੀ। ਅੱਜ ਜੇ ਮੋਟਰ ਲਵਾਈਏ ਆਪਾਂ ਅੱਜ ਘਰਾਂ ਦੇ ਵਿੱਚ ਤੇ ਹਰ ਇੱਕ ਨੂੰ ਘਰ ਦਾ ਆਪੋ ਆਪਦੀਆਂ ਮੋਟਰਾਂ ਲਾਉਂਦਾ ਸੱਤਰ ਤੋਂ ਪਚੱਤਰ ਹਜ਼ਾਰ ਰੁਪਇਆ ਖਰਚਾ ਆਉਂਦਾ ਹੈ। ਜੇ ਆਪਾਂ ਨੂੰ ਕਨੈਕਸ਼ਨ ਮਿਲਦਾ, ਇੱਕ ਤਾਂ ਡੂੰਘਾ ਬੋਰ ਹੈ ਵਧੀਆ, ਯਾਨੀ ਕਿ ਪਾਣੀ ਵਧੀਆ ਆਉਣਗੇ ਤੇ ਸਾਰੇ ਲੋਕਾਂ ਨੂੰ ਵਧੀਆ ਸਹੂਲਤ ਹੋਊਗੀ, ਲੋਕਾਂ ਦਾ ਗਰੀਬ ਬੰਦਿਆਂ ਦਾ ਇਹਦੇ ਨਾਲ ਪੈਸਾ ਬਚੂਗਾ ਤੇ ਸਹੂਲਤ ਬਹੁਤ ਵਧੀਆ, ਪਿੰਡ ਨੂੰ ਬਹੁਤ ਸਾਲਾਂ ਬਾਅਦ ਇਹ ਸਹੂਲਤ ਮਿਲ ਰਹੀ ਹੈ ਜਿਹੜੀ ਕਿ ਬਹੁਤ ਚੰਗੀ ਹੈ।
ਠੀਕ ਹੈ ਜੀ, ਠੀਕ ਠੀਕ ਹੈ। ਸਰਪੰਚ ਸਾਹਿਬ, ਇੱਕ ਇਹ ਹੋਰ ਜਾਣਕਾਰੀ ਸਾਂਝੀ ਕਰ ਦਿਓ ਵੀ ਜਿਹੜਾ ਬਿੱਲ ਹੈਗਾ ਲੋਕਾਂ ਨੂੰ ਹਜ਼ਾਰ ਰੁਪਈਆ ਤੁਸੀਂ ਦੱਸਿਆ ਹੈਗਾ ਵੀ ਹਜ਼ਾਰ ਰੁਪਈਆ ਦਿਓ ਤੇ ਅੱਠ ਸੌ ਰੁਪਈਆ ਐਸਸੀ ਨੂੰ ਦਿਓ ਜਨਰਲ ਵਾਸਤੇ ਹਜ਼ਾਰ, ਵੀ ਉਸ ਤੋਂ ਬਾਅਦ ਜਿਹੜਾ ਇਹ ਮਤਲਬ ਬਿੱਲ ਫ੍ਰੀ ਹੋਊਗਾ ਉਸ ਤੋਂ ਬਾਅਦ ਕੁਝ ਟਾਈਮ?
ਹੂੰ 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 ਆ ਉਹ ਕੁਝ ਟਾਈਮ ਤਾਂ ਆਪਾਂ ਫ੍ਰੀ ਰੱਖਾਂਗੇ ਨਾ, ਉਸ ਤੋਂ ਬਾਅਦ ਜਦੋਂ ਆਪਾਂ ਨੇ ਮੁਲਾਜ਼ਮ ਰੱਖ ਲਏ, ਉਹਨਾਂ ਦੀ ਤਨਖਾਹ ਦਾ ਹਿਸਾਬ ਲਾ ਕੇ ਆਪਣਾ ਪਿੰਡ ਦਾ ਕੀ ਖਰਚਾ ਆਉਂਦਾ ਹੈ, ਉਹਨੂੰ ਸਾਰੀ ਆਪਣੇ ਕਨੈਕਸ਼ਨਾਂ ਤੇ ਵੰਡ ਕੇ ਵੀ ਉਹਨਾਂ ਦੀ ਤਨਖਾਹ, ਆਪਾਂ ਵਾਧੂ ਪੈਸਾ ਕੋਈ ਇਕੱਠਾ ਨਹੀਂ ਕਰਨਾ, ਵੀ ਉਹਨਾਂ ਦੀ ਮੁਲਾਜ਼ਮਾਂ ਦੀ ਤਨਖਾਹ ਨਿਕਲ ਜੇ, ਚਾਹੇ ਵੀਹ ਰੁਪਏ ਬਿੱਲ ਬਣੇ, ਚਾਹੇ ਪੰਜਾਹ ਬਣੇ, ਚਾਹੇ ਸੌ ਬਣੇ, ਪੈਸੇ ਦਾ ਹਿਸਾਬ ਦਿੱਤਾ ਜਾਊਗਾ ਹਰ ਸਾਲ ਜੀ। ਹੁਣ ਵੀ ਅਸੀਂ ਹੁਣ ਵੀ ਅਸੀਂ ਜਿਹੜਾ ਪੈਸਾ ਇਕੱਠਾ ਕਰਨਾ ਹੈ ਜੀ, ਇਹਦੀ ਸਪੈਸ਼ਲ ਬਿੱਲ ਬੁੱਕ ਛਪਾ ਕੇ ਪੰਚਾਇਤ ਤੇ ਵਾਟਰ ਬਾਕਸ ਸਪਲਾਈ ਦੇ ਵਿਭਾਗ ਦੇ ਨਾਂ ਤੇ ਉਹ ਦੇਵਾਂਗੇ ਜੀ ਅਸੀਂ। ਜਿਹੜਾ ਵੀ ਬੰਦਾ ਉਹ ਜਦੋਂ ਪੈਸੇ ਕਲੈਕਸ਼ਨ ਇਕੱਠੀ ਹੋ ਗਈ, ਉਹਦੇ ਵੀ ਤੁਹਾਨੂੰ ਸੱਦ ਕੇ ਲੋਕਾਂ ਦਾ ਇਕੱਠ ਕਰਕੇ ਇਸੇ ਜਗ੍ਹਾ ਤੇ ਅਸੀਂ ਹਿਸਾਬ ਦੇਵਾਂਗੇ ਵੀ ਸਾਡੇ ਲਈ ਇੰਨੇ ਪੈਸੇ ਇਕੱਠੇ ਹੋ ਗਏ। ਜੇ ਘੱਟ ਇਕੱਠੇ ਹੋਣਗੇ, ਉਹ ਦੇਖਾਂਗੇ ਵੀ ਆਪਾਂ ਵੀ ਪੈਸੇ ਪੰਚਾਇਤ ਵੱਲੋਂ ਕੋਈ ਹੀਲਾ ਕਰਕੇ ਭਰਨੇ ਤਾਂ ਪੂਰੀ ਨੇ ਜਦੋਂ ਆਪਾਂ ਨੇ ਪ੍ਰੋਜੈਕਟ ਪਾਸ ਕਰਾਉਣਾ, ਤੇ ਉਸ ਤੋਂ ਬਾਅਦ ਜੇ ਉਹ ਵੱਧ ਪੈਸੇ ਹੁੰਦੇ ਨੇ ਤਾਂ ਉਹ ਵੀ ਆਪਾਂ ਦੱਸਾਂਗੇ ਵੀ ਪੰਚਾਇਤ ਲਵੇ ਇੰਨੇ ਵੱਧ ਪੈਸੇ।
ਕੀ ਗੱਲ ਹੈ ਬਾਈ ਜੀ? ਹਾਂ, ਕੀ ਗੱਲ ਹੈ?
ਕੁਝ ਨਹੀਂ ਵੀਰੇ, ਗੱਲ ਤਾਂ ਇਹ ਐਂ ਕਹਿੰਦੇ ਨੇ ਕਿ ਵਾਟਰ ਆਪ ਜਦੋਂ ਵਾਟਰ ਬਾਕਸ ਦੇ ਪੁਆਇੰਟ ਆ ਗਏ ਘਰਾਂ 'ਚ, ਉਹ ਪਾਣੀ ਆਏ ਮਿਲੇ, ਉਹ ਤੇ ਬੰਦ ਹੋਣਾ ਚਾਹੀਦਾ, ਉਹ ਬਾਅਦ ਦੀਆਂ ਗੱਲਾਂ ਨੇ। ਜੇ ਉਰੇ ਸੌ ਘਰ ਆ, ਹੁਣ ਸੌ ਬੰਦੇ ਖੜੇ ਆ, ਆਪਾਂ ਪਹਿਲੀ ਕੋਈ ਪਾਟਕ ਪਾਉਣ ਵਾਲੀ ਗੱਲ ਕਰ, ਮੰਨ ਲਓ ਮੈਂ ਆਪਦੇ ਘਰੇ ਮੈਂ ਸਰਮਾਉਣ ਲੱਗ ਰਿਹਾ, ਮੈਂ ਮੈਂ ਫਰਸ਼ ਤੇ ਨਮਾਉਂਗਾ, ਕਿਤੇ ਹੋਰ ਤਾਂ ਨਹੀਂ ਨਮਾਉਂਦਾ। ਮੈਨੂੰ ਜਾ ਕੇ ਤੁਸੀਂ ਕਹੋ ਯਾਰ ਤੇਰਾ ਗੋਹਾ ਵਿੱਚ ਆਉਂਦਾ, ਮੈਂ ਇਸ ਦੇ ਗੋਹਾ ਲੱਗਿਆ ਮੈਂ ਤਾਂ ਹੀ ਨਮਾਉਂਗਾ, ਮੂੰਹ ਤਾਂ ਨਹੀਂ ਉਹਨੂੰ ਨਮਾਉਂਦਾ। ਜਾਂ ਮੈਂ ਨਹਾਉਂਗਾ, ਮੈਂ ਲਿਬੜ ਕੇ ਆਉਂ ਖੇਤੋਂ ਤਾਂ ਨਹਾਉਂਗਾ, ਉਹਦਾ ਆਊਗੀ ਆਊਗਾ। ਜਿਹੜਾ ਬੰਦਾ ਕੋਈ ਕਹਿੰਦਾ ਮੈਂ ਹਰੇਕ ਦੇ ਘਰ ਦੇ ਮੂਹਰੇ ਜਾ ਕੇ ਦਿਖਾਉਣਾ, ਹਰੇਕ ਦੀ ਗੋਹਾ ਆਉਂਦਾਗਾ।
ਗੱਲ ਇਹ ਕੋਈ ਇਹ ਗੱਲਾਂ ਵਧੀਆ ਨਹੀਂ ਹੈਗੀਆਂ। ਜੇ ਆਪਾਂ ਕਿਸੇ ਨੂੰ ਕਹੀਏ ਵੀ ਹਜ਼ਾਰ ਰੁਪਏ ਦਾ ਤੂੰ ਮੈਨੂੰ ਦੇ, ਮੈਂ ਇਸ ਤੂੰ ਨਮਾਈ ਨਾ, ਅਗਲਾ ਕਹੂਗਾ ਮੈਂ ਤਾਂ ਦਿੰਦਾ ਨਹੀਂ, ਉਰੇ ਹੀ ਕੰਮ ਬੰਦ ਹੋ ਜਾਊਗਾ। ਇਹ ਹੋਣਗੇ ਨਹੀਂ ਕੰਮ ਬੰਦ ਬਾਈ। ਪਹਿਲੀ ਨਾ ਇਹ ਗੱਲਾਂ ਦੇ ਪਾਟਕ ਪਾਓ, ਪਹਿਲਾਂ ਤੁਸੀਂ ਪਾਣੀ ਲਓ, ਪੈਸੇ ਭਰੋ, ਪਿੰਡ 'ਚ ਪੀਣ ਵਾਲਾ ਪਾਣੀ ਲਓ। ਮੈਂ ਇਸ ਵੀ ਨਮਾਊ, ਅਗਲਾ ਸਾਰਾ ਕੁਝ ਨਮਾਊ, ਕੱਟਾ ਬੱਚਾ ਨਮਾਊਗਾ। ਹੋਰ ਪਾਣੀ ਦਾ ਕਰਨਾ ਕੀ ਹੈਗਾ ਉਹਨੇ? ਆਪ ਵੀ ਨਹਾਊ। ਜਦੋਂ ਮੈਂ ਖੇਤੋਂ ਲਿਬੜ ਕੇ ਆਉਂਗਾ, ਮੈਂ ਨਹਾਊਂਗਾ, ਜਿਹੜੀ ਮੇਰੇ ਤੇ ਮਿੱਟੀ ਲੱਗੀ ਹੋਊਗੀ ਉਹ ਪਾਣੀ 'ਚ ਆਊਗੀ, ਉਹ ਆਊਗੀ, ਉਹਨੇ ਨਾਲ ਹੀ ਚਾਉਣੀ ਆਉਣਾਗਾ ਹੈ। ਗੰਦੇ ਪਾਣੀ ਵਾਸਤੇ ਨਹੀਂ ਉਹ, ਗੰਦੇ ਪਾਣੀ ਦਾ ਨਿਕਾਸ ਆ ਵੱਡੀ ਡਰੇਨ 'ਚ ਪੈ ਜਾਂਦਾ, ਡਰੇਨ 'ਚੋਂ ਗਾਹਾਂ ਆਪਦਾ ਗਾਹਾਂ ਲੰਘੀ ਜਾਂਦਾ ਹੈਗਾ। ਜੇ ਆਪਾਂ ਉਰੇ ਇਹ ਪੈਸਾ ਕਰਨ ਲੱਗੇ, ਇਹ ਕੰਮ ਉਰੀ ਰੁਕ ਜਾਣਾਗਾ। ਹੁਣ ਸੌ ਬੰਦਾ, ਸੌ ਬੰਦੇ 'ਚੋਂ ਜੇ ਦੋ ਦੀ ਸਹਿਮਤੀ ਨਹੀਂ, ਪਰ ਘੱਟੋ ਘੱਟ ਬਾਲਾ ਨਹੀਂ ਜਗਣਾ, ਪੱਚੀ ਹਜ਼ਾਰ ਦੀ ਆਬਾਦੀ ਤਾਂ ਹੋਊ ਆਪਣੇ ਪਿੰਡ ਦੀ। ਉੱਥੇ ਜਾਵਾਂਗੇ, ਇਹ ਗੱਲਾਂ ਉੱਠਣਗੀਆਂ, ਫਿਰ ਉਹ ਗੱਲਾਂ ਦਾ ਕੀ ਫਾਇਦਾ ਹੈਗਾ? ਐਂ ਕਰਕੇ ਕਹਿੰਦੇ ਆਂਗੇ ਵੀ ਬਾਈ ਬਣ ਕੇ ਇਹਨੂੰ ਠੰਡੇ ਮੱਤੇ ਨਾਲ ਚਲਾਓ, ਪੈਸੇ ਲਓ, ਆਪਦਾ ਕੰਮ ਚਲਾਓ, ਪਿੰਡ ਨੂੰ ਸਾਫ਼ ਪਾਣੀ ਮਿਲੇ।
ਠੀਕ ਹੈ ਜੀ। ਮੈਂਬਰ ਸਾਹਿਬ, ਕੀ ਕਹਿਣਾ ਚਾਹੁੰਦੇ ਹੋ?
ਹਾਂਜੀ,
ਕੀ ਕਹਿਣਾ ਚਾਹੁੰਦੇ ਹੋ ਵੀ ਵਿੱਚ ਐਕਟੀਵਿਟੀ ਨੇ ਗੱਲਾਂ ਵੀ ਵਿੱਚ ਹੁੰਦੀਆਂ ਨੇ, ਪਾਣੀ ਜਾਂ ਇਹ ਫਲਾਣਾ, ਕੀ ਕਹੋਗੇ ਇਹਦੇ ਬਾਰੇ?
ਉਹ ਇਹ ਤਾਂ ਜੀ ਜਿਹੜੀਆਂ ਸਾਡੀਆਂ ਆਪਦੀਆਂ ਮੰਨ ਲਓ ਵੀ ਚਾਚੇ ਭਤੀਜੇ ਦੀਆਂ ਗੱਲਾਂ ਨੇਗੀਆਂ, ਉਹ ਕੋਈ ਨਹੀਂ ਤਾਂ ਹਾਸੀ ਮਜ਼ਾਕ ਦੀਆਂ ਗੱਲਾਂ ਨੇਗੀਆਂ।
ਠੀਕ ਹੈ।
ਇਹ ਥੋੜੇ ਸਾਡੇ ਚਾਚਾ ਜੀ ਵੀ ਗਰਮ ਖਿਆਲੀ ਨੇ ਥੋੜੇ ਜੇ, ਇਹ ਜਿਹੜੀਆਂ ਗੱਲਾਂ ਵੀ ਗਾਹਾਂ ਆਉਣੀਆਂ ਨੇ ਮੰਨ ਲਓ ਪੰਜ ਸਾਲਾਂ ਨੂੰ, ਚਾਰ ਸਾਲਾਂ ਨੂੰ, ਉਹਨਾਂ ਗੱਲਾਂ ਬਾਰੇ ਅੱਜ ਇਹ ਕਹਿ ਰਹੇ ਨੇ ਵੀ ਵੀ ਅੱਜ ਸੋਚ ਰਹੇ ਨੇ, ਇਹ ਅੱਗੇ ਦੀ ਸੋਚਣ ਵਾਲੇ ਬੰਦੇ ਨੇ।
ਠੀਕ ਹੈ।
ਉਹ ਗੱਲਾਂ ਕਰ ਰਹੇ।
ਪਾਣੀ ਬਚਾਉਣ ਬਾਰੇ।
ਹਾਂ ਹਾਂ, ਗੱਲ ਉਹੀ ਹੋ ਰਹੀ ਹੈ, ਪਰ ਉਹਦੇ ਵਿੱਚ ਅਸੀਂ ਕਹਿ ਰਹੇ ਵੀ ਚਲੋ ਪਹਿਲਾਂ ਆਪਾਂ ਸ਼ੁਰੂਆਤ ਤਾਂ ਕਰੀਏ।
ਬਿਲਕੁਲ ਬਿਲਕੁਲ, ਇਹ ਵੀ ਗੱਲ ਵਧੀਆ ਕਿਉਂ ਜੀ, ਸਹਿਮਤ ਹੋ ਗੱਲ ਤੇ?
ਇਹ
ਮੈਂ ਸਹਿਮਤ ਹਾਂ ਜੀ ਸਾਰੀਆਂ ਗੱਲਾਂ ਤੇ, ਪਰ ਜਿਹੜੀ ਗੱਲ ਅੱਜ ਤੋਂ ਦਸ ਸਾਲਾਂ ਨੂੰ ਜਾਂ ਪੰਜ ਸਾਲਾਂ ਨੂੰ ਆਊਗੀ, ਅਸੀਂ ਅੱਜ ਦੱਸ ਰਹੇ ਹਾਂ ਵੀ ਆਹ ਗੱਲਾਂ ਆਉਣੀਆਂ ਨੇ। ਉਹ ਗੱਲ ਨੂੰ ਸਾਡੇ ਤੇ ਇਤਰਾਜ਼ ਕਿਉਂ ਕਰਦੇ ਨੇ ਵੀ ਇਹ ਸੱਚ ਬੋਲਦਾ ਹੈ? ਅਸੀਂ ਸੱਚ ਬੋਲ ਰਹੇ ਹਾਂ, ਸੱਚੀਆਂ ਗੱਲਾਂ ਕਹਿ ਰਹੇ ਹਾਂ। ਇਹ ਗੱਲ ਇਹ ਹੈ।
ਠੀਕ ਹੈ।
ਹਾਂ, ਹਾਂ, ਪਹਿਲਾਂ ਦੱਸ ਰਿਹਾ ਪਾਣੀ ਬਰਬਾਦ ਕਿਉਂ ਹੋ ਰਿਹਾ ਹੈ?
ਵੀ ਆਉਣ ਵਾਲੇ ਸਮੇਂ ਦੀ ਗੱਲ
ਬਰਬਾਦ ਹੋ ਰਿਹਾ ਪਾਣੀ ਇੱਥੇ।
ਵੀ ਇਹਦੀ ਵੀ ਮਤਲਬ ਤੁਸੀਂ ਇਹ ਕਹਿ ਰਹੇ ਹੋ ਵੀ ਇਹਦੇ ਬਾਰੇ ਵੀ ਸੋਚਣਾ ਚਾਹੀਦਾ।
ਹਾਂ, ਸੋ ਮੇਰੇ ਅੱਜ ਤੋਂ ਦਸ ਸਾਲ ਪਹਿਲਾਂ ਟੈਂਕੀ ਤੇ ਉੱਤੇ ਉਹ ਲਵਾਇਆ ਹੋਇਆ, ਆਪਦਾ ਕੰਮ ਕਰਿਆ ਹੋਇਆ, ਅੱਜ ਤੱਕ ਇੱਕ ਪਾਣੀ ਇੱਕ ਵੀ ਨਹੀਂ ਡੁੱਲ ਸਕਦਾ ਆਪਣਾ।
ਠੀਕ ਹੈ।
ਅੱਜ ਤੱਕ ਪਾਣੀ ਨਹੀਂ ਡੁੱਲੂ ਮੇਰੇ ਟੈਂਕੀ ਚੋਂ।
ਠੀਕ ਹੈ।
ਪਹਿਲਾਂ ਕਰਿਆ ਹੋਇਆ ਸਾਰਾ, ਲੋਕਾਂ ਨੂੰ ਨਹੀਂ ਕਹਿੰਦਾ, ਮੈਂ ਆਪ ਕਰਿਆ ਹੋਇਆ।
ਨਾ ਪੰਜਾਬੀ ਤਾਂ ਦੇਖ ਹੀ ਨਹੀਂ ਰਹੇ ਪਾਣੀ ਕਿ ਨਹੀਂ।
ਪਾਣੀ ਜੋ ਡਾਈਆ ਡੋਲੀ ਜਾ ਰਿਹਾ, ਅਹ ਅਸੀਂ ਖੇਤਾਂ 'ਚ ਉਹੀ ਛੱਡੀ ਜਾਂਦੇ ਹਾਂ ਪਾਣੀ। ਹੁਣ ਅੱਜ ਲੋੜ ਨਹੀਂ, ਅੱਜ ਹੀ ਪਾਣੀ ਭਰ ਰਹੇ ਹਾਂ।
ਹਾਂ, ਖੇਤਾਂ 'ਚ ਛੱਡਦੇ।
ਹੈਂ? ਸਰਕਾਰ ਅੱਜ ਵੀ ਅੱਗ ਲੱਗ ਰਹੀ ਹੈ, ਕਿਉਂ ਲੱਗ ਰਹੀ ਹੈ?
ਦਰਖਤ ਫੁੱਕ ਰਹੇ ਨੇ।
ਦੱਸੋ ਇਹ ਗੱਲ ਦਾ। ਅੱਜ ਸਰਕਾਰ ਉਦੋਂ ਦਾ ਕਰ ਦਿੰਦੀ ਹੈ, ਜੀਰੀ ਵਾਲੇ ਦਾ ਰੌਲਾ ਪਾਉਂਦੀ ਹੈ, ਅੱਜ ਕਿਉਂ ਨਹੀਂ ਅੱਗ ਨੂੰ ਰੋਕ ਰਹੀ? ਉਹਦਾ ਅੱਗ ਵੀ ਨਹੀਂ ਹੈਗੀ, ਕੁਝ ਵੀ ਨਹੀਂ ਹੈਗੀ।
ਬਿਲਕੁਲ ਬਿਲਕੁਲ।
ਕੋਈ ਖਾਸ ਉਹ ਨਹੀਂ, ਰੰਗਾ ਨਹੀਂ। ਮੇਰੇ ਵੀ ਖੇਤ ਚ ਵਗ ਜਾਓ, ਮੇਰੇ ਖੇਤ ਚ ਮੈਂ ਕਿਤੇ ਅੱਗ ਨਹੀਂ ਲਾਉਂਗਾ।
ਨਾ, ਬਹੁਤ ਵਧੀਆ ਗੱਲ ਹੈ ਤੁਸੀਂ ਮਤਲਬ ਇਹ ਗੱਲ ਕਰ
ਹੈਂ? ਹਾਂ, ਮੈਂ ਅੱਗ ਲਾਉਣਾ, ਮੇਰੇ ਜਾ ਕੇ ਦੇਖੋ ਵੀ ਕਿੱਥੇ ਕਿਤੇ ਲਾਓ, ਮੈਂ ਵਿੱਚੇ ਦੱਬਦਾ ਸਾਰੀ ਪਰਾਲੀ।
ਠੀਕ ਹੈ, ਪਰ ਕੋਈ ਫਸਲ ਦਾ ਨੁਕਸਾਨ ਤਾਂ ਨਹੀਂ ਹੋਇਆ?
ਕੋਈ ਨੁਕਸਾਨ ਨਹੀਂ ਹੁੰਦਾ।
ਜਿਵੇਂ ਕਹਿੰਦੇ
ਮੈਂ ਕਹਿੰਦਾ ਯਾਰ, ਗਰੰਟੀ ਦਿੰਦਾ ਵੀ ਕੋਈ ਨੁਕਸਾਨ ਨਹੀਂ, ਕੁਛ ਨਹੀਂ ਲੱਗਦਾ।
ਲੱਗ ਜਾਂਦੀ, ਆਏਂ ਹੋ
ਇਹ ਤਾਂ ਆਪਣੇ ਲੋਕਾਂ ਦੇ ਫੋਹਾ ਨੇ।
ਠੀਕ ਹੈ।
ਮੈਨੂੰ ਪੰਜ ਦਸ ਸਾਲ ਹੋ ਗਏ ਕੰਮ ਕਰਦੇ।
ਠੀਕ ਹੈ। ਹਾਂਜੀ ਬਾਈ ਜੀ।
ਠੀਕ ਹੈ ਜੀ, ਬਸ।
ਕੀ ਕਹੋਗੇ, ਵਾਟਰ ਬਾਕਸ ਜੇ ਲੱਗ ਜੇ ਤਾਂ ਵਧੀਆ ਗੱਲ ਹੈ?
ਹਾਂ, ਵਧੀਆ ਗੱਲ ਹੈ ਜੀ, ਜੇ ਲੱਗ ਜੇ ਜੀ।
ਠੀਕ ਹੈ।
ਵਾਟਰ ਬਾਕਸ ਤਾਂ ਲੱਗ ਜੇ, ਵਧੀਆ ਗੱਲ ਹੈ।
ਜੇ ਕੋਈ ਮਤਲਬ ਆਪਣਾ ਕਹਿ ਦਈਏ ਵੀ ਅੱਗੇ ਬਿੱਲ ਨਹੀਂ ਭਰਦਾ ਜਾਂ ਹੋਰ ਮਤਲਬ ਇਸ ਤਰ੍ਹਾਂ ਦੀਆਂ ਗੱਲਾਂ ਬਾਤਾਂ ਹੁੰਦੀਆਂ?
ਉਹਦਾ ਕਨੈਕਸ਼ਨ ਕੱਟਿਆ ਜਾਵੇ ਜੀ, ਨਹੀਂ ਬਿੱਲ ਭਰਦਾ।
ਜਦੋਂ ਮੈਂ ਪਾਣੀ ਵਰਤੂੰਗਾ, ਮੇਰਾ ਬਿੱਲ ਦਾ ਵੀ ਹੱਕ ਹੈ ਜੀ। ਠੀਕ ਹੈ ਜੀ।
ਠੀਕ ਹੈ ਜੀ।
ਬਾਕੀ ਅਸੀਂ ਵੋਟਾਂ ਤੋਂ ਪਹਿਲਾਂ ਜਿਵੇਂ ਬਾਬਾ ਭਾਈ ਮੂਲ ਚੰਦ ਦਾ ਆਸ਼ੀਰਵਾਦ ਲੈ ਕੇ ਕੰਮ ਸ਼ੁਰੂ ਕਰਿਆ ਸੀ, ਅੱਜ ਵੀ ਅਸੀਂ ਬਾਬਾ ਭਾਈ ਮੂਲ ਚੰਦ ਤੋਂ ਆਸ਼ੀਰਵਾਦ ਲੈ ਕੇ ਪਿੰਡ ਦੇ ਪ੍ਰੋਜੈਕਟ ਦਾ ਕੰਮ ਸ਼ੁਰੂ ਕਰਨ ਵਾਸਤੇ ਲੋਕਾਂ ਸੰਗਤ ਨਾਲ ਰਾਏ ਮਸ਼ਵਰਾ ਤੇ ਆਪਦੇ ਪਿੰਡ ਨੂੰ ਦੱਸਣਾ ਚਾਹੁੰਦੇ ਆ ਵੀ ਆਪਣਾ ਜਿਹੜਾ ਵਾਅਦਾ ਸੀ ਦੋ ਵਾਟਰ ਬਾਕਸਾਂ ਦਾ, ਪਾਣੀ ਤੋਂ ਕਨੀਓ ਪਿੰਡ ਬਹੁ- ਬਹੁਤ ਔਖਾ ਸੀ, ਉਹ ਮੰਤਰੀ ਸਾਹਿਬ ਨੇ, ਭਗਵੰਤ ਮਾਨ ਸਰਕਾਰ ਨੇ ਸਾਡੀ ਸੁਣੀ ਹੈ। ਸਾਨੂੰ ਸਾਢੇ ਛੇ ਕਰੋੜ ਰੁਪਈਆ ਜਿਹੜਾ ਜਾਰੀ ਹੋ ਗਿਆ, ਉਹਦੇ ਵਾਸਤੇ ਅਸੀਂ ਕੁਝ ਪਰਸੈਂਟ ਜੋ ਪੈਸਾ ਪਿੰਡ ਨੇ ਭਰਨਾ ਹੁੰਦਾ ਹੈ, ਅਠਾਰਾਂ ਲੱਖ ਬਾਰਾਂ ਹਜ਼ਾਰ ਰੁਪਈਆ ਟੋਟਲ ਅਮਾਉਂਟ ਜੋ ਪਿੰਡ ਨੇ ਭਰਨੀ ਆ। ਉਹ 'ਚ ਅਸੀਂ ਨੇ ਇਹ ਰੱਖਿਆ ਪੰਚਾਇਤ ਨੇ ਵੀ ਅੱਠ ਸੌ ਰੁਪਈਆ ਐਸਸੀ ਪਰਿਵਾਰ ਤੇ ਹਜ਼ਾਰ ਰੁਪਈਆ ਜਨਰਲ ਪਰਿਵਾਰ। ਤਕਰੀਬਨ ਆਪਣੇ ਪਿੰਡ ਦੀ ਛੱਬੀ ਸੌ ਦੇਲੀ ਹੈ। ਅਸੀਂ ਇਹ ਮੰਨਿਆ ਵੀ ਕੁਝ ਚਲੋ ਗਰੀਬ ਵੀ ਕੋਈ ਹਾਲਾਤਾਂ ਕਾਰਨ ਨਹੀਂ ਵੀ ਦੇ ਸਕਦਾ, ਵੀ ਆਪਾਂ ਇਹ ਮੰਨੀਏ ਵੀ ਜੇ ਵੀ ਕਲੈਕਸ਼ਨ ਹੋਊਗੀ ਜਿੰਨੀ ਵੀ ਸਲਿੱਪਾਂ ਛਪਾ ਕੇ ਬਕਾਇਦਾ ਪੰਚਾਇਤ ਦੇ ਨਾਂ ਤੇ, ਵਾਟਰ ਸਪਲਾਈ ਵਿਭਾਗ ਦੇ ਨਾਂ ਤੇ, ਇਹਨਾਂ ਪੈਸਿਆਂ 'ਚ ਹੀ ਹਜ਼ਾਰ ਰੁਪਏ 'ਚ ਜਨਰਲ ਵਰਗ ਨੂੰ ਕਨੈਕਸ਼ਨ ਦਿੱਤਾ ਜਾਊਗਾ, ਅੱਠ ਸੌ 'ਚ ਐਸਸੀ ਵਰਗ ਨੂੰ ਕਨੈਕਸ਼ਨ ਦਿੱਤਾ ਜਾਊਗਾ। ਜਿਹੜਾ ਬੰਦਾ ਅੱਜ ਆਪਾਂ ਨੂੰ ਕਨੈਕਸ਼ਨ ਦੇ ਪੈਸੇ ਨਹੀਂ ਦੇਊਗਾ, ਜਾਣਬੁੱਝ ਕੇ ਨਹੀਂ ਦੇਊਗਾ, ਉਹ ਤੋਂ ਦੁੱਗਣੇ ਪੈਸੇ ਕਨੈਕਸ਼ਨ ਦੇ ਲਏ ਜਾਣਗੇ, ਐਸਸੀ ਵਾਲੇ ਤੋਂ ਸੋਲਾਂ ਸੌ, ਜਨਰਲ ਵਾਲੇ ਤੋਂ ਦੋ ਹਜ਼ਾਰ। ਉਦੋਂ ਬਾਅਦ ਇਹ ਵਾਟਰ ਬਾਕਸ ਜਦੋਂ ਪ੍ਰੋਜੈਕਟ ਆਪਣੇ ਬਣ ਕੇ ਤਿਆਰ ਹੋ ਗਏ, ਪੰਚਾਇਤ ਦੇ ਹੈਂਡਓਵਰ ਕਰੂਗੀ ਸਰਕਾਰ, ਪੰਚਾਇਤ ਨੂੰ ਇਹ ਸੰਭਾਊਗੀ, ਪੰਚਾਇਤ ਨਹੀਂ ਚਲਾਉਣੇ ਨੇ, ਪੰਚਾਇਤ ਨੇ ਉਹ 'ਚ ਦੋ ਮੁਲਾਜ਼ਮ ਰੱਖਣੇ ਨੇ, ਤਿੰਨ ਰੱਖਣੇ ਨੇ, ਪੰਚਾਇਤ ਨੇ ਉਹਨੂੰ ਤਨਖਾਹ ਦੇਣੀ ਹੈ, ਪੰਚਾਇਤ ਨੇ ਕਨੈਕਸ਼ਨ ਦੇਣੇ ਨੇ।
ਇਹ ਜਿਹੜਾ ਪੈਸਾ ਇਕੱਠਾ ਕਰੋਗੇ, ਮੰਨ ਲਓ ਐਸਸੀ ਤੋਂ ਕਿੰਨਾ? ਅੱਠ ਸੌ ਜੀ?
ਅੱਠ ਸੌ ਜੀ।
ਜਨਰਲ ਤੋਂ ਹਜ਼ਾਰ ਰੁਪਇਆ ਪ੍ਰਤੀ ਘਰ।
ਹਜ਼ਾਰ ਜੀ ਪਤਾ ਦਿੱਤੀ ਕਰ ਜੀ।
ਇਹ ਘਰ ਘਰ ਜਾਓਗੇ ਕਿਵੇਂ, ਇਹਦਾ ਕੀ ਰੱਖਿਆ ਪ੍ਰੋਸੀਜਰ ਕਿਵੇਂ?
ਅਸੀਂ ਦੋ ਦੋ ਮੈਂਬਰਾਂ ਨੂੰ ਡਿਊਟੀ ਲਾ ਕੇ, ਜਿਵੇਂ ਜਿਵੇਂ ਵਾਰਡ ਨੇੜੇ ਨੇ, ਤਿੰਨ ਤਿੰਨ ਨੂੰ, ਦੋ ਦੋ ਨੂੰ, ਜਿਵੇਂ ਵੀ ਜਿਵੇਂ ਜਿਵੇਂ ਉਹਨਾਂ ਦੇ ਵਾਰਡਾਂ ਦੇ ਆਪ 'ਚ ਘਰ ਨੇ, ਰਲਵੇਂ ਮਿਲਵੇਂ ਉਹਨਾਂ ਦੇ ਨਾਲ ਅਸੀਂ ਸੰਗਤ ਨੂੰ ਸਹਿਯੋਗ ਮੰਗਦੇ ਹਾਂ ਵੀ ਜਿਵੇਂ ਤੁਸੀਂ ਨੇ ਸਾਨੂੰ ਚੁਣਿਆ, ਸਾਡਾ ਉਦੋਂ ਸਾਥ ਦਿੱਤਾ ਹੈ, ਉਸੇ ਤਰ੍ਹਾਂ ਸਾਥ ਦੇ ਕੇ ਅਸੀਂ ਪਿੰਡ ਦੇ ਹੋਰ ਵੀ ਕੰਮ ਖੁਸ਼ੀ-ਖੁਸ਼ੀ ਜਾਈਏ, ਅਸੀਂ ਵੀ ਚੰਡੀਗੜ੍ਹ ਖੁਸ਼ੀ-ਖੁਸ਼ੀ ਜਾਈਏ ਮੰਤਰੀ ਲਵੇ, ਅਸੀਂ ਝਿੜਕਾ ਖਾ ਕੇ ਵੀ ਕਹੀਏ ਵੀ ਸਾਡੇ ਪਿੰਡ ਨੂੰ ਕੰਮ ਦਿਓ ਜੀ, ਸਾਡਾ ਆਹ ਕੰਮ ਕਰੋ ਜੀ, ਤਾਂ ਜੋ ਪਿੰਡ ਤਰੱਕੀ ਕਰੇ। ਤਰੱਕੀ ਤਾਂ ਕਰੂਗਾ ਜੇ ਪਿੰਡ ਦੇ ਲੋਕ ਸਾਡਾ ਸਾਥ ਦੇਣਗੇ।
ਕੁੱਲ ਕਿੰਨੀ ਪਾਈਪ ਲਾਈਨ ਹੈ ਇਹਦੇ ਵਿੱਚ ਵੀ ਦੱਸਿਓ ਤੇ ਕੀ ਹੈ ਪੂਰਾ ਸਿਸਟਮ ਇਹ ਬਣਾਉਣ ਦਾ?
ਇਹ 'ਚ ਜੀ ਪੈਂਤੀ ਕਿਲੋਮੀਟਰ ਆ ਪੰਤਾਲੀ ਕਿਲੋਮੀਟਰ ਪਾਈਪ ਲੈਣਾ ਟੋਟਲ ਜੀ। ਇਹਦੇ ਵਿੱਚ ਮਾਡਲ ਟਾਊਨ ਥੇ ਹੀ ਜੀ, ਉੱਥੇ ਵੀ ਪਾਈਪ ਲਾਈਨ ਨੇ ਜਾਣਾ, ਸਟੇਸ਼ਨ ਤੇ ਵੀ ਜਾਣਾ, ਟਿੱਬੀ ਤੇ ਵੀ ਜਾਣਾ। ਜਿੰਨੇ ਘਰ ਆਪਣੇ ਹੋਰ ਰੋਡਾਂ ਤੇ ਰਹਿੰਦੇ ਨੇ, ਕੱਲੀ ਨੰਗਲ ਵਾਲੇ ਰੋਡ ਨੂੰ ਛੱਡ ਕੇ, ਉੱਥੇ ਕੋਈ ਮਕਾਨ ਨਹੀਂ ਹੈਗਾ, ਸਾਰੇ ਮਕਾਨਾਂ ਨੂੰ ਪਾਈਪ ਲਾਈਨ ਆਪਾਂ ਨੇ ਦੇਣੀ ਹੈ। ਕਈ ਵਾਰੀ ਜੀ ਚਲੋ ਨਕਸ਼ਾ ਨੇ ਬਣਾਇਆ ਵਧੀਆ, ਕਈ ਵਾਰੀ ਕੋਈ ਗਲੀ ਰਹਿ ਜਾਂਦੀ ਹੈ, ਬਹੁਤ ਬਰੀਕੀ ਨਾਲ ਬਣਾਇਆ, ਵੈਸੇ ਤਾਂ ਕੋਈ ਛੱਡੀ ਨਹੀਂ। ਅਸੀਂ ਉੱਥੇ ਵੀ ਮੌਕੇ ਤੇ ਪਾਈਪ ਦੇਵਾਂਗੇ ਜਿੱਥੇ ਚਾਰ ਘਰ ਹੋਏ।
ਤੇ ਵਾਟਰ ਬਾਕਸ ਲੱਗਣ ਤੋਂ ਬਾਅਦ ਕੋਈ ਬਿੱਲ ਦਾ ਵੀ ਹੈਗਾ ਇਹਦਾ ਕੋਈ?
ਬਿੱਲ ਦਾ ਜੀ ਦੇਖੋ ਉਹ ਸਰਕਾਰ ਦੀ ਕੀ ਗਾਈਡਲਾਈਨ ਆਉਂਦੀ ਹੈ ਵੀ ਵੀਹ ਰੁਪਏ ਰੱਖੋ, ਦਸ ਰੁਪਏ ਰੱਖੋ, ਜਾਂ ਆਪਾਂ ਤਨਖਾਹ ਦੇ ਹਿਸਾਬ ਨਾਲ ਜਿਵੇਂ ਮੁਲਾਜ਼ਮ ਰੱਖਾਂਗੇ, ਬਿੱਲ ਵੀ ਭਰਨਾ ਹੋਊਗਾ ਜੀ ਦੋ ਵਾਟਰ ਬਾਕਸਾਂ ਦਾ। ਢਾਈ ਢਾਈ ਲੱਖ ਲੀਟਰ ਦੀਆਂ ਦੋ ਟੈਂਕੀਆਂ ਬਣਦੀਆਂ ਨੇ, ਇੱਕ ਵਾਟਰ ਬਾਕਸ ਬਣਨਾ ਜੀ ਆਪਣਾ ਜਿੱਥੇ ਚੱਲ ਰਿਹਾ ਇੱਥੇ, ਇੱਕ ਰੋਜਾ ਬੱਤੀ ਚ ਨਵਾਂ।
ਰੋਜ਼ਾਂ ਪੱਤੀ।
ਹਾਂਜੀ।
ਇਹ ਫਿਰ ਪੰਚਾਇਤਾਂ ਨੂੰ ਸਮਾਇਆ ਜਾਊ ਕਿ ਸਰਕਾਰ ਸਾਂਭੂਗੀ?
ਪੰਚਾਇਤਾਂ ਨੂੰ
ਠੀਕ ਹੈ। ਇਹ ਗੱਲ ਤਾਂ ਨਹੀਂ ਹੋਊਗੀ ਜਿਵੇਂ ਪੰਚਾਇਤਾਂ ਨੂੰ ਪਹਿਲਾਂ ਸਮਾਏ ਤੇ ਕੈਪਟਨ ਅਮਰਿੰਦਰ ਸਿੰਘ ਨੇ, ਜੇ ਕਹਿ ਦਈਏ ਵੀ ਸਾਰਿਆਂ ਦਾ ਜਖੇਪਲ ਹੋਰ ਪਿੰਡਾਂ 'ਚ ਅਸੀਂ ਗਾਂਗੇ ਵੀ ਜੰਮੀ ਬਿਲਕੁਲ ਕਬਾੜ ਬਣ ਗਏ ਉਹ ਲੋਕ, ਰੂੜੀਆਂ ਡਿੱਗਣ ਲੱਗ ਗਏ ਉੱਥੇ ਗੰਦ, ਇਹ ਗੱਲ ਤਾਂ ਨਹੀਂ ਹੋਊਗੀ?
ਜੀ। ਜੀ। ਇਹ 'ਚ ਗੱਲ ਇਹ ਹੈ ਜੀ, ਦੇਖੋ ਅਸੀਂ ਇਹੀ ਗੱਲ ਪਹਿਲਾਂ ਵੀ ਮੈਂ ਕਹਿੰਦਾ ਰਿਹਾ ਵੋਟਾਂ ਵੇਲੇ, ਅੱਜ ਵੀ ਕਹਿੰਦਾ, ਇਹ ਪਬਲਿਕ ਦੇ ਸਾਥ ਨਾਲ ਹੈ ਜੀ। ਅੱਜ ਆਪਾਂ ਜੇ ਪੰਜਾਹ ਰੁਪਏ ਬਿੱਲ ਕਨੈਕਸ਼ਨ ਦਾ ਰੱਖਦੀ ਹੈ ਸਰਕਾਰ ਜਾਂ ਪੰਚਾਇਤ ਰੱਖਦੀ ਹੈ, ਛੇ ਸੌ ਰੁਪਇਆ ਮਹੀਨਾ ਹੋ ਗਿਆ, ਉਹ ਚ ਦੋ ਮੁਲਾਜ਼ਮਾਂ ਦੀ ਤਨਖਾਹ ਵੀ ਨਿਕਲੂ, ਬਿੱਲ ਵੀ ਭਰਿਆ ਜਦੋਂ ਉਹਦੀ ਸਫਾਈ ਵੀ ਰਹੂ। ਜੇ ਆਪਾਂ ਬਿੱਲ ਦੇ ਕਨੈਕਸ਼ਨ ਪੈਸੇ ਨਹੀਂ ਦੇਵਾਂਗੇ ਤਾਂ ਫਿਰ ਆਪਾਂ ਮੁਲਾਜ਼ਮ ਵੀ ਕਿੰਨਾ ਚਿਰ, ਪੰਚਾਇਤ ਕਿੰਨਾ ਕੁ ਚਿਰ ਰੱਖ ਲੂਗੀ ਜੀ?
ਨਹੀਂ, ਸੁਣਨ ਚ ਇਹ ਵੀ ਆਇਆ ਜੀ ਵੀ ਪੰਚਾਇਤ ਨੂੰ ਲੋਕ ਪੈਸੇ ਘੱਟ ਦਿੰਦੇ ਨੇ।
ਨਹੀਂ, ਪੰਚਾਇਤ ਨੂੰ ਪੈਸੇ, ਦੇਖੋ ਜੀ ਗੱਲ ਇਹ ਹੈ
ਜਿੰਨੇ ਵਾਟਰ ਵਰਕਸ ਚੱਲ ਰਹੇ ਨੇ ਉਹਦੀ ਗੱਲ ਕਰਦੇ ਆਪਾਂ ਜਾਂ ਪਿੰਡਾਂ ਚ ਚੱਲ ਰਹੇ ਨੇ।
ਨਹੀਂ ਜੀ, ਦੇਖੋ ਅਸੀਂ ਫਿਰ ਇਹ ਚੀਜ਼ ਤਾਂ ਰੱਖਣੀ ਹੈ, ਫਿਰ ਉਹਦਾ ਕਨੈਕਸ਼ਨ ਕੱਟਿਆ ਜਾਊਗਾ, ਫਿਰ ਉਹ ਤਾਂ ਸਖਤ ਫੈਸਲਾ ਪੰਚਾਇਤ ਨੂੰ ਲੈਣ ਵਾਲਾ ਪਊ।
ਇਹ ਇਹ ਨਹੀਂ ਹੋ ਸਕਦਾ ਵੀ ਜੇ ਮਤਲਬ ਇਹ ਆਪਾਂ ਕਹਿ ਦਈਏ ਵੀ ਡਿਪਾਰਟਮੈਂਟ ਨੂੰ ਸਮਝਾਇਆ ਅਹ ਸਮਾਇਆ ਜਾਵੇ।
ਨਹੀਂ, ਇਹ ਪਹਿਲੀ ਐਗਰੀਮੈਂਟ ਇਹ ਪੰਚਾਇਤ ਤੋਂ ਇਹ ਲੈਂਦਾ ਡਿਪਾਰਟਮੈਂਟ ਵੀ ਅਸੀਂ ਬਣਾਵਾਂ ਬਣਾਵਾਂਗੇ, ਵੀ ਚਲਾਉਣਾ ਪੰਚਾਇਤ ਨੇ ਆ।
ਕਿੰਨੇ ਸਮੇਂ ਦਾ ਪ੍ਰੋਜੈਕਟ ਹੈ ਜੀ? ਕਦੋਂ ਕਲੈਕਸ਼ਨ ਸ਼ੁਰੂ ਕਰੋਗੇ? ਕਿ- ਕਿੰਨੇ ਟਾਈਮ ਦੇ ਵਿੱਚ ਤਿਆਰ ਹੋ
ਇਹ ਜੀ ਸਾਢੇ ਛੇ ਕਰੋੜ ਵਿੱਤ ਮੰਤਰੀ ਸਰਦਾਰ ਹਰਪਾਲ ਸਿੰਘ ਚੀਮਾ ਜੀ ਵੱਲੋਂ, ਪੰਜਾਬ ਸਰਕਾਰ ਵੱਲੋਂ, ਅਠਾਰਾਂ ਲੱਖ ਬਾਰਾਂ ਹਜ਼ਾਰ ਰੁਪਏ ਪਿੰਡ ਵੱਲੋਂ।
ਤੇ ਕਦੋਂ ਕਲੈਕਸ਼ਨ ਸ਼ੁਰੂ ਕਰੋਗੇ ਜੀ?
ਇਹ ਜਦੋਂ ਆਪਣੀ ਪਿੰਡ ਦੀ ਕਲੈਕਸ਼ਨ ਸ਼ੁਰੂ ਹੋ ਕੇ ਅਸੀਂ ਪੈਸੇ ਜਮ੍ਹਾਂ ਕਰਾਤੇ ਜੀ, ਉਸ ਤੋਂ ਵੀਹ ਪੱਚੀ ਦਿਨਾਂ ਬਾਅਦ ਇਹ ਕੰਮ ਸ਼ੁਰੂ ਹੋ ਜੂਗਾ।
ਹੁਣ ਆਪਣੇ ਕੋਲ ਕਿੰਨਾ ਪੈਸਾ ਆ ਚੁੱਕਿਆ ਜੀ ਉਧਰੋਂ ਸਰਕਾਰ ਵੱਲੋਂ ਜੀ?
ਸਰਕਾਰ ਵੱਲੋਂ ਸਾਢੇ ਛੇ ਕਰੋੜ ਰੁਪਏ।
ਸਾਢੇ ਛੇ ਕਰੋੜ। ਨਾਲੇ ਸੁਣਨ ਚ ਆਇਆ ਵੀ ਢਾਈ ਕਰੋੜ ਆਏਗਾ।
ਨਹੀਂ ਜੀ, ਸਾਢੇ ਛੇ।
ਸਾਢੇ ਛੇ, ਠੀਕ ਹੈ ਜੀ।
ਤੇ ਇਹ ਵੀ ਹੋ ਸਕਦਾ, ਤੁਸੀਂ ਵੀ ਰੱਖਿਓ ਗੱਲ ਇਹ, ਹੋਰ ਪਿੰਡਾਂ ਨੂੰ ਵੀ, ਪੂਰੇ ਪੰਜਾਬ ਨੂੰ ਇਹ ਗੱਲ ਹੈ ਇਹ ਵੀ ਜਿਵੇਂ ਬਿਜਲੀ ਦੇ ਬਿੱਲ ਆਉਂਦੇ ਨੇ ਇਹਦੇ ਵੀ ਬਿੱਲ ਇਸ ਤਰ੍ਹਾਂ ਆਉਣ ਤਾਂ ਲੋਕ ਡਰਦੇ ਭਰਨ, ਨਹੀਂ ਕਨੈਕਸ਼ਨ ਕੱਟਿਆ ਜਾਊਗਾ।
ਜੀ, ਜੀ, ਜੀ।
ਇਹ ਗੱਲ ਜ਼ਰੂਰ ਰੱਖਿਓ ਤੁਸੀਂ।
ਇਹ ਤਾਂ ਜੀ ਦੇਖੋ ਵੋਟ ਰਾਜ ਹੈ, ਉਹ 'ਚ ਜਿਹੜੇ ਵੋਟਰ, ਜਿਹੜੇ ਬੰਦੇ ਨੇ ਕੋਈ ਵੋਟਾਂ 'ਚ ਖੜਾ ਹੁੰਦਾ, ਇਲੈਕਸ਼ਨ ਲੜਨੀ ਹੁੰਦੀ ਹੈ, ਉਹ ਸਖਤ ਫੈਸਲਾ ਲੈ ਲੈਂਦਾ, ਪਰ ਸਖਤ ਫੈਸਲੇ ਲੈ ਕੇ ਕੰਮ ਚੱਲਣਗੇ ਪਿੰਡਾਂ ਦੇ, ਨਹੀਂ ਸਾਰੇ ਪਿੰਡ ਖੰਡਰ ਬਣ ਜਾਣਗੇ। ਬੁਰਾ ਹਾਲ ਹੈ, ਸਫਾਈ ਦਾ ਬੁਰਾ ਹਾਲ ਹੈ। ਬਾਕੀ ਸਾਡੀ ਹੋਰ ਵੀ ਬੇਨਤੀ ਹੈ ਜੀ, ਅਸੀਂ ਲੋਕਾਂ ਨੂੰ ਇਹ ਵੀ ਕਹਿੰਦੇ ਵੀ ਆਪੋ ਆਪਦੇ ਬਾਰਾਂ ਦੀ ਸਫਾਈ, ਨਾਲੀ ਦੀ ਸਫਾਈ ਜਿੱਥੇ ਨਹੀਂ ਕਰ ਸਕਦਾ ਕੋਈ ਸਾਂਝਾ ਤਾਂ ਹੈ, ਉੱਥੇ ਸਾਨੂੰ ਦੱਸੋ, ਅਸੀਂ ਇੱਥੇ ਦਸ ਵਾਰ ਕਰੀਏ ਕਰਾਵਾਂਗੇ।
ਕੀ ਕਹੋਗੇ, ਪਾਣੀ ਬਚਾਉਣ ਦੀ ਵੀ ਗੱਲ ਹੋ ਰਹੀ ਹੈ ਤੇ ਵੀ ਪਾਣੀ ਲਿਆਉਣ ਦੀ ਵੀ ਗੱਲ ਹੋ ਰਹੀ ਹੈ।
ਪਹਿਲੀ ਗੱਲ ਤਾਂ ਜੀ ਪਾਣੀ ਲਿਆਉਣ ਦੀ ਗੱਲ ਕਰੀਏ ਆਪਾਂ, ਕਿਉਂਕਿ ਪਾਣੀ ਵਾਟਰ ਬਾਕਸ ਕਈ ਸਾਲਾਂ ਤੋਂ ਬੰਦ ਪਏ ਨੇ, ਲਗਭਗ ਗੰਦੇ ਹੋ ਰਹੇ ਨੇ, ਥਾਂ ਥਾਂ ਪੱਟੇ ਪਏ ਨੇ। ਅਹ ਦੂਜੀ ਗੱਲ ਪਿੰਡਾਂ ਵਾਲਿਆਂ ਨੂੰ ਬੇਨਤੀ ਕਰਦੇ ਹਾਂ, ਸਭ ਦਾ ਸਾਥ ਸਭ ਦਾ ਵਿਕਾਸ ਆ। ਜਿੰਨਾ ਪੰਚਾਇਤ ਦਾ ਸਾਥ ਦੇਵੋਗੇ ਉਨੇ ਵੱਡੇ ਵੱਡੇ ਕੰਮ ਹੋਣਗੇ। ਮੈਂ ਜਿੱਤਣ ਵੇਲੇ ਉਦੋਂ ਤੁਹਾਨੂੰ ਵੀ ਪਹਿਲਾਂ ਕਿਹਾ ਸੀ ਜੀ, ਕੰਮ ਐਤਕੀ ਵੱਡੇ ਵੱਡੇ ਹੋਣਗੇ ਜੀ। ਜਿੰਨਾ ਛੇਤੀ ਆਪਾਂ ਵਾਟਰ ਬਾਕਸ ਨੂੰ ਨੇਪਰੇ ਚਾੜੀਏ, ਉਦੋਂ ਬਾਅਦ ਅਸੀਂ ਕਿਸੇ ਹੋਰ ਵੱਡੇ ਕੰਮ ਨੂੰ ਹੱਥ ਪਾਈਏ। ਪੰਚਾਇਤ ਦੀ ਸੋਚ ਉੱਚੀ ਹੈ, ਲੋਕਾਂ ਦੀ ਸੋਚ ਉੱਚੀ ਹੈ, ਪਿੰਡ ਨੇ ਪੰਚਾਇਤ ਵਧੀਆ ਚੁਣੀ ਆ। ਲੋਕਾਂ ਦਾ ਬਹੁਤ ਬਹੁਤ ਧੰਨਵਾਦ ਧੰਨਵਾਦ ਜਿਵੇਂ ਲੋਕਾਂ ਨੇ ਪਹਿਲਾਂ ਸਾਥ ਦਿੱਤਾ ਪੰਚਾਇਤ ਦਾ, ਹੁਣ ਵੀ ਕੰਮਾਂ ਸਾਥ ਦੇਣਾ। ਹੋਰ ਵੱਡੇ ਵੱਡੇ ਕੰਮ ਬਹੁਤ ਕਰਨ ਵਾਲੇ ਐਤਕੀ ਪੰਜ ਸਾਲ ਢਾਈ ਸਾਲ ਸਰਕਾਰ ਦੇ ਨੇ, ਸਰ ਢਾਈ ਸਾਲ ਦੇ ਵਿੱਚ ਬਹੁਤ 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 ਕੰਮ ਕਰਨ ਵਾਲੇ ਪਏ ਨੇ। ਲੋਕਾਂ ਨੂੰ ਇਹੀ ਹੈ ਵੀ ਪੈਸੇ ਇਕੱਠੇ ਕਰਨ 'ਚ ਸਾਡਾ ਸਾਥ ਦੇਣ, ਪੈਸੇ ਦੇਣ। ਐਸਸੀ ਵਾਲ ਨੂੰ ਬੇਨਤੀ ਅੱਠ ਸੌ ਦੇਣ, ਜਨਰਲ ਨੂੰ ਬੇਨਤੀ ਹੈ ਹਜ਼ਾਰ ਰੁਪਏ ਦੇਣ, ਖੁਸ਼ ਹੋ ਕੇ ਦੇਣ ਕਨੈਕਸ਼ਨ। ਜਿੰਨਾ ਛੇਤੀ ਪੈਸੇ ਦੇਣਗੇ ਉਹਨਾਂ ਛੇਤੀ ਵਾਟਰ ਬਾਕਸ ਲੱਗ ਕੇ ਲੋਕ ਪਿੰਡ ਵਾਸਤੇ ਤਿਆਰ ਹੋ ਜਾਣਗੇ।
ਜਿਹੜਾ ਹਜ਼ਾਰ ਰੁਪਏ ਦਊਗਾ ਉਹਨੂੰ ਕਨੈਕਸ਼ਨ ਫ੍ਰੀ ਮਿਲੂਗਾ?
ਫ੍ਰੀ ਮਿਲੂਗਾ ਜੀ, ਕਨੈਕਸ਼ਨ ਮਿਲੂਗਾ ਉਹਨੂੰ। ਬਾਅਦ ਚ ਜਦੋਂ ਸਪਲਾਈ ਚੱਲ ਪਈ, ਉਦੋਂ ਬਾਅਦ ਬਿੱਲ ਦਸ ਰੁਪਏ ਆਉਂਦਾ, ਵੀਹ ਰੁਪਏ ਆਉਂਦਾ, ਉਹ ਮੁਲਾਜ਼ਮ ਤਨਖਾਹ ਦੇਣ ਵਾਸਤੇ ਆਪਾਂ ਰਿਪੇਅਰ ਵਾਸਤੇ ਉਹ ਦੇਖਾਂਗੇ ਕੀ ਬਣੂ। ਪੰਜਾਹ ਰੁਪਏ ਹੱਦ ਤੱਕ, ਸੌ ਹੱਦ ਤੱਕ ਹੋਊ ਜੀ। ਕੇਰਾਂ ਕਨੈਕਸ਼ਨ ਦੀ ਫੀਸ ਦੇਣੀ ਪਊਗੀ ਹਰੇਕ ਨੂੰ।
ਬੰਦਾ ਖੜਾ ਸੌ ਬੰਦੇ ਚ ਤੁਸੀਂ ਇਕੱਲੀ ਬੰਦੇ ਪਾਟਕ ਪਾਈ ਜਾਂਦੇ ਹੋ।